ਤੰਤਨ ਬਾਬਾ ਜਿੰਦਾ ਪੀਰ ਖਵਾਜਾ ਖਿੱਜਰਵਲੀ ਜੀ ਨੀਰੋ ਵਿਖੇ ਹਰ ਸਾਲ ਸਤੰਬਰ ਮਹੀਨੇ ਦੇ ਜੇਠੇ ਵੀਰਵਾਰ ਨੂੰ ਭੰਡਾਰਾ ਅਤੇ ਸੱਭਿਆਚਾਰਕ ਪ੍ਰੋਗਰਾਮ ਉਲੀਕਿਆ ਜਾਂਦਾ ਹੈ। ਇਸ ਸਾਲ ਵੀ ਭੰਡਾਰਾ ਅਤੇ ਜੋੜ ਮੇਲਾ ਕਰਵਾਇਆ ਜਾ ਰਿਹਾ। ਇਹ ਜੋੜ ਮੇਲਾ ਤੇ ਭੰਡਾਰਾ 19 ਸਤੰਬਰ ਨੂੰ ਦਿਨ ਵੀਰਵਾਰ ਨੂੰ ਕਰਵਾਇਆ ਜਾ ਰਿਹਾ। ਬੁੱਧਵਾਰ ਨੂੰ ਬਾਬਾ ਜੀ ਦੀ ਮਹਿੰਦੀ ਅਤੇ ਜਾਗੋ ਦਾ ਪ੍ਰੋਗਰਾਮ ਉਲੀਕਿਆ ਜਾਂਦਾ ਹੈ ਅਤੇ ਵੀਰਵਾਰ ਸਵੇਰੇ 9 ਵਜੇ ਸੱਭਿਆਚਾਰਕ ਅਤੇ ਧਾਰਮਿਕ ਪ੍ਰੋਗਰਾਮ ਦਾ ਆਗਾਜ਼ ਹੋ ਜਾਵੇਗਾ ਇਹ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਵੱਡੇ ਅਤੇ ਮਸ਼ਹੂਰ ਪੰਜਾਬੀ ਗਾਇਕ ਸ਼ਿਰਕਤ ਕਰਨਗੇ ਜਿਸ ਵਿੱਚ ਪਾਲੀ ਦੇਵਾਲੀਆਂ ਸੋਹਣ ਸਿਕੰਦਰ ਅਮਰਪਾਲੀ ਕੌਰ ਸਿੱਧੀ ਗੁਰਕੀਰਤ ਰਾਏ ਮੁਸਕਾਨ ਠੋਪੜਾ ਆਦਿ ਪਹੁੰਚ ਕੇ ਬਾਬਾ ਜੀ ਦਾ ਗੁਣਗਾਨ ਕਰਨਗੇ ਹਾਂਜੀ ਬਾਬਾ ਜੀ ਕੀ ਨਾਮ ਹੈ ਅ ਮੇਰਾ ਨਾਮ ਬਾਬਾ ਮਨਜੋਤ ਸਿੰਘ ਗਰੇਵਾਲ ਮੁਖ ਸੇਵਾਦਾਰ ਸੰਤਨ ਜਿੰਦਾ ਪੀਰ ਕਵਾਜ਼ਾ ਕਿਦਰਵਲੀ ਨੀਲੋਂ ਦਰਬਾਰ ਕੀ ਪ੍ਰੋਗਰਾਮ ਹੈਗਾ ਜੀ ਇੱਥੇ ਵੀਰਵਾਰ ਨੂੰ ਹਰ ਸਾਲ ਦੀ ਤਰ੍ਹਾਂ ਅਸੀਂ ਜਿਹੜਾ ਹੈਗਾ ਸਤੰਬਰ ਦੇ 제ਠੇ ਵੀਰਵਾਰ ਨੂੰ ਇੱਥੇ ਆਪਣੇ ਭੰਡਾਰਾ ਤੇ ਜੋੜ ਮੇਲਾ ਹੁੰਦਾ ਉਹ ਦਿਵਾਰ ਰਾਤ ਦੀ ਮਹਿੰਦੀ ਹੁੰਦੀ ਹੈ ਜਾਗੋ ਹੁੰਦੀ ਹੈ ਔਰ ਵੀਰਵਾਰ ਨੂੰ 19 ਤਰੀਕ ਨੂੰ ਸਵੇਰੇ 9 ਵਜੇ ਤੋਂ ਫਿਰ ਸਭਿਆਚਾਰਕ ਤੇ ਧਾਰਮਿਕ ਪ੍ਰੋਗਰਾਮ ਚੱਲ ਰਿਹਾ ਉਹਦੇ ਵਿੱਚ ਸਾਡੇ ਜਿੰਨੇ ਵੀ ਮਸ਼ਹੂਰ ਗਾਇਕ ਨੇ ਪੰਜਾਬ ਦੇ ਚਾਹੇ ਪਾਲੀ ਵੇਦਵਾਲੀਆ ਹੋ ਗਿਆ ਸੋਨ ਸਕੰਦਰ ਹੋ ਗਿਆ ਅਮਰ ਪਾਲੀ ਹੋ ਗਿਆ ਤੇ ਉਹ ਕੌਰ ਫਿਮੀ ਹੋ ਗਈ ਗੁਰਕੀਰਤ ਰਾਏ ਹੋ ਗਈ ਮਸਕਾਨ ਚੋਪੜਾ ਹੋਗੇ ਕਈ ਵਧੀਆ ਵਧੀਆ ਜਿਹੜੇ ਕਲਾਕਾਰ ਨੇ ਉਹ ਫਿਰ ਬਾਬਾ ਜੀ ਦਾ ਗੁਣਗਾਨ ਕਰਦੇ ਆ ਇਹ ਜਿਹੜਾ ਮੇਲਾ ਹੁੰਦਾ ਜੀ ਇੱਕ ਦਿਨ ਦਾ ਹੁੰਦਾ ਜਾਂ ਦੋ ਦਿਨ ਦਾ ਕੀ ਪ੍ਰੋਗਰਾਮ ਇਹ ਜਿਹੜਾ ਸਤੰਬਰ ਦਾ ਮੇਲਾ ਹੁੰਦਾ ਹੈ ਇਹ ਦੋ ਦਿਨ ਦਾ ਹੁੰਦਾ ਹੈ 18 ਤਰੀਕ ਦੀ ਜਿਸ ਤਰ੍ਹਾਂ ਮੈਂ ਦੱਸ ਕੇ ਹਟਿਆ ਤੁਹਾਨੂੰ ਕਿ ਮਹਿੰਦੀ ਹੁੰਦੀ ਹੈ ਔਰ ਜਾਗੋ ਦੀ ਰਸਮ ਹੁੰਦੀ ਹੈ ਇੱਥੇ ਔਰ 19 ਤਰੀਕ ਜਿਹੜਾ ਹੈਗਾ ਫਿਰ ਸਭਿਆਚਾਰਕ ਔਰ ਧਾਰਮਿਕ ਜਿਹੜਾ ਪ੍ਰੋਗਰਾਮ ਹੈਗਾ ਇੱਥੇ ਉਹ ਸਾਰੀ ਦਿਹਾੜੀ 9 ਵਜੇ ਤੋਂ ਲੈ ਕੇ ਦੇਰ ਰਾਤ ਤੱਕ ਉਹ ਪ੍ਰੋਗਰਾਮ ਜਿਹੜਾ ਉਹ ਚੱਲਦਾ ਹੈ ਪ੍ਰੋਗਰਾਮ ਦੀ ਸਟਾਰਟਿੰਗ ਕਿੰਨੇ ਵਜੇ ਹੋ ਜਾਂਦੀ ਹੈ ਜੀ 9:00 ਵਜੇ ਸਵੇਰੇ ਸਟਾਰਟਿੰਗ ਕਰ ਦਿੰਦੇ ਆ 9:00 ਵਜੇ ਸਵੇਰੇ ਪਹਿਲਾ ਨਿਸ਼ਾਨ ਸਾਹਿਬ ਝੰਡੇ ਦੀ ਰਸਮ ਹੁੰਦੀ ਹੈ ਉਸ ਤੋਂ ਬਾਅਦ ਫਿਰ ਪ੍ਰੋਗਰਾਮ ਚੱਲਦਾ ਹੈਗਾ 9:00 ਵਜੇ ਤੋਂ ਦੇਰ ਸ਼ਾਮ ਤੱਕ ਔਰ ਸ਼ਾਮ ਨੂੰ 5:00 ਵਜੇ ਜਿਹੜਾ ਉਹ ਚਾਦਰ ਦੀ ਰਸਮ ਹੁੰਦੀ ਸੰਗਤਾਂ ਲਈ ਕੋਈ ਖਾਸ ਪ੍ਰਬੰਧ ਕੀਤੇ ਹੋਏ ਨੇ ਜੀ ਸੰਗਤਾਂ ਲਈ ਖਾਸ ਪ੍ਰਬੰਧ ਹੈ ਉਹਨਾਂ ਦੇ ਰਹਿਣ ਵਾਸਤੇ ਲੰਗਰ ਪਾਣੀ ਵਾਸਤੇ ਜੋ ਵੀ ਦੇਸ਼ਾਂ ਦੇਸ਼ਾ ਤੋਂ ਸੰਗਤਾਂ ਹੋਣਗੀਆਂ ਉਹਨਾਂ ਦੇ ਰਖ ਰਖਾਵ ਲਈ ਉਹਨਾਂ ਦੇ ਠਹਿਰਨ ਲਈ ਉਹਨਾਂ ਦੇ ਲੰਗਰ ਪਾਣੀ ਵਾਸਤੇ ਖਾਸ ਪ੍ਰਬੰਧ ਕੀਤਾ ਗਿਆ। ਕੀ ਸਨੇਹਾ ਦੇ ਦਵੋਂ ਦੇ ਤੁਸੀਂ ਸੰਗਤ ਨੂੰ ਸੰਗਤ ਨੂੰ ਸੇਹਿਆ ਦਨੇ ਹੈ ਕਿ ਵੱਧ ਤੋਂ ਵੱਧ ਦਰਬਾਰ ਤੇ ਜੁੜੋ। ਔਰ ਪਰਮਾਤਮਾ ਹੀ ਇੱਕ ਐਸਾ ਜਰੀਆ ਹੈ ਜੋ ਸਾਨੂੰ ਪਾਪ ਸਾਗਰ ਤੋਂ ਪਾਰ ਲਾਉਂਦਾ ਹੈ ਔਰ ਪਰਮਾਤਮਾ ਦੇ ਨਾਲ ਜੁੜੋ। ਹਾਂ ਮੈਂ ਇਹ ਗੱਲ ਤੇ ਉਲਟ ਹੈ ਕਿ ਕਿਸੇ ਤੁਸੀਂ ਇਨਸਾਨ ਨਾਲ ਜੁੜਦੇ ਹੋ ਕਿਸੇ ਦੇ ਧਾਰੀ ਗੁਰੂ ਨਾਲ ਜੁੜਦੇ ਹੋ ਮੈਂ ਉਸੋਂ ਗੱਲ ਦੇ ਉਲਟ ਹੈ ਰੱਬ ਨਾਲ ਹਮੇਸ਼ਾ ਜੁੜੋ। ਜਿੱਥੇ ਵੀ ਤੁਸੀਂ ਜਾਨੇ ਗੁਰਦੁਆਰਾ ਸਾਹਿਬ ਜਾਨੇ ਮੰਦਿਰ ਜਾਨੇ ਦਰਬਾਰ ਤੇ ਹੋਣੇ ਜਿੱਥੇ ਵੀ ਜਾਨੇ ਹੋ ਰੱਬ ਨਾਲ ਜੁੜੋ ਰੱਬ ਨਾਲ ਜੋੜ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਪ੍ਰਾਪਰਟੀ ਬੇਚਨੇ اور خریدنے کے لیے رابطہ کریں فئیر ڈیل پراپرٹیز